ਸਰਕਾਰ ਵੱਲੋਂ ਕਿਸਾਨਾਂ ਉੱਪਰ ਬਹੁਤ ਜ਼ਿਆਦਾ ਧੱਕਾ ਕੀਤਾ ਜਾ ਰਿਹਾ। ਦੋ ਕਿਸਾਨ ਵੀਰ ਅੱਜ ਖਨੌਰੀ ਬਾਰਡਰ ਉੱਪਰ ਸ਼ਹੀਦ ਹੋ ਗਏ, ਜਿਸ ਦੀਆਂ ਤੁਸੀਂ ਵੀਡੀਓ ਵੀ ਦੇਖ ਚੁੱਕੇ ਹੋ। ਇੱਕ ਵੀਰ ਦੀ ਤਾਂ ਵੀਡੀਓ ਆ ਗਈ ਤੇ ਇੱਕ ਦੀ ਅਜੇ ਖਬਰ ਪੂਰੀ ਨਹੀਂ ਕਨਫਰਮ ਹੋਈ। ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਤੁਸੀਂ ਕਿਸਾਨਾਂ ਦੇ ਟਰੈਕਟਰਾਂ ਨਾਲ ਵੀ ਪੁਲਿਸ ਨੇ ਬਹੁਤ ਧੱਕਾ ਕੀਤਾ। ਦੇਖੋ, ਕੋਈ ਤਿੱਖੀ ਚੀਜ਼ ਲੈ ਕੇ ਵੇਖੋ ਇੱਕ ਕਿਵੇਂ ਟਰਾਲੀ ਦੇ ਟਾਇਰ ਵਿੱਚ ਮਾਰ ਰਿਹਾ ਤੇ ਉਸ ਨੂੰ ਪੈਂਚਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਜਿਸ ਦੀਆਂ ਵੀਡੀਓ ਕਿਸਾਨਾਂ ਨੇ ਖੁਦ ਬਣਾਈਆਂ, ਕਿਉਂਕਿ ਉੱਥੇ ਮੀਡੀਆ ਵਾਲਾ ਕੋਈ ਵੀ ਨਹੀਂ ਸੀ ਤੇ ਸਾਰੇ ਉਹਨਾਂ ਨੂੰ ਦੇਖ ਕੇ ਫਰਾਰ ਹੋ ਗਏ ਸੀ। ਇਸ ਕਰਕੇ ਇਹ ਕਿਸਾਨ ਵੀਰਾਂ ਦੇ ਦੁਆਰਾ ਹੀ ਬਣਾਈਆਂ ਗਈਆਂ ਵੀਡੀਓ ਸੀ, ਜੋ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ। ਜਿਸ ਤੋਂ ਬਾਅਦ ਦੇਖੋ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਜੀਪਾਂ, ਕੂਲਰ ਕਿਵੇਂ ਮੂਧੇ ਮਾਰਤੇ, ਜੀਪਾਂ ਵੀ ਵੇਖੋ ਤੋੜਤੀਆਂ, ਟਰੈਕਟਰਾਂ ਦਾ ਬਹੁਤ ਨੁਕਸਾਨ ਕੀਤਾ। ਦੇਖੋ ਸਾਰਾ ਰੈਡੀਏਟਰ ਤੋੜਤਾ, ਪਾਣੀ, ਤੇਲ ਸਭ ਕੁਝ ਥੱਲੇ ਵਗ ਗਿਆ। ਆਹ ਸਵਰਾਜ ਟਰੈਕਟਰ ਦੇਖ ਸਕਦੇ ਹੋ, ਇਸ ਦਾ ਵੀ ਪੂਰਾ ਨੁਕਸਾਨ ਕੀਤਾ। ਸਟੀਅਰਿੰਗ ਪੱਟ ਕੇ ਵੇਖੋ ਸੀਟ ਤੇ ਰੱਖ ਦਿੱਤਾ ਹੈ। ਐਡਾ ਵੱਡਾ ਧੱਕਾ ਦੇਖੋ ਸਾਡੇ ਨਾਲ ਕੀਤਾ ਜਾ ਰਿਹਾ। ਦੇਖੋ ਸਵਿਫਟ ਗੱਡੀ ਦੇ ਸਾਰੇ ਸ਼ੀਸ਼ੇ ਤੋੜਤੇ, ਹਜੇ ਕਹਿੰਦੇ ਅਸੀਂ ਕੁਝ ਨਹੀਂ ਕਰਦੇ।